ਪਹਿਲਾਂ ਕੁੰਡੀ ਵਿੱਚ ਪਿਆਜ਼, ਅਦਰਕ, ਠੂਠੀ, ਨਾਰੀਅਲ ਅਤੇ ਲੱਸਣ, ਇਹਨੂੰ ਚੰਗੀ ਤਰ੍ਹਾਂ ਕੁੱਟ ਕੇ ਪੇਸਟ ਬਣਾ ਲੈਣੀ ਆ। ਫਿਰ ਕੜਾਹੀ ਗਰਮ ਕਰ ਲੈਣੀ ਆ। ਗਰਮ ਕਰਕੇ ਉਹਦੇ ਵਿੱਚ ਤੇਲ ਪਾ ਦੇਣਾ ਸਰ੍ਹੋਂ ਦਾ। ਅਤੇ ਪੇਸਟ ਚੰਗੀ ਤਰ੍ਹਾਂ ਤਿਆਰ ਹੋ ਗਈ ਆ ਸਾਰੀਆਂ ਚੀਜ਼ਾਂ ਦੀ। ਆਹ ਵਾਲੀ ਠੂਠੀ ਪਾਉਣੀ ਆ, ਥੋੜ੍ਹਾ ਜਿਹਾ ਪੀਸ ਕੱਟ ਕੇ ਪਾ ਲੈਣਾ ਵਾ। ਇਹ ਤਰੀ ਨੂੰ ਹਮੇਸ਼ਾ ਉਹਦੇ ਵਿੱਚ ਬਣਾਉਣਾ ਵਾ, ਸਰ੍ਹੋਂ ਦੇ ਤੇਲ ਵਿੱਚ, ਰਿਫਾਇੰਡ ਵਿੱਚ ਵੀ ਨਹੀਂ ਬਣਾਉਣਾ, ਦੇਸੀ ਘੇ ਵਿੱਚ ਵੀ ਨਹੀਂ ਬਣਾਉਣਾ, ਨਾ ਕਿਸੇ ਹੋਰ ਤੇਲ ਵਿੱਚ, ਸਿਰਫ ਸਰ੍ਹੋਂ ਦੇ ਤੇਲ ਵਿੱਚ ਹੀ ਬਣਾਉਣਾ। ਇਹਦੇ ਨਾਲ ਦਾ ਟੇਸਟ ਸਭ ਤੋਂ ਬੈਸਟ ਆਊਗਾ। ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਵੇ, ਆਹ ਦੇਖੋ ਵਿੱਚੋਂ ਧੂੰਆਂ ਉੱਠ ਰਿਹਾ, ਉਦੋਂ ਇਹਦੇ ਵਿੱਚ ਆਹ ਜਿਹੜਾ ਸਾਰਾ ਸਮਾਨ ਕੁੱਟਿਆ ਹੋਇਆ, ਪੇਸਟ ਬਣਾਈ ਹੋਈ ਆ, ਇਹਨੂੰ ਪਾ ਦੇਣਾ ਸਾਰੇ ਨੂੰ। ਇਹਨੂੰ ਸਾਰੀ ਪੇਸਟ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਸਰ੍ਹੋਂ ਦੇ ਤੇਲ ਵਿੱਚ, ਜਿੰਨਾ ਚਿਰ ਗੋਲਡਨ ਕਲਰ ਨਾ ਹੋ ਜਾਵੇ। ਇਹਨੂੰ ਚੰਗੀ ਤਰ੍ਹਾਂ ਭੁੰਨੀ ਜਾਣਾ ਵਾ ਚੰਗੀ ਤਰ੍ਹਾਂ। ਇਹਦੇ ਵਿੱਚ ਥੋੜ੍ਹਾ ਜਿਹਾ ਅੱਧਾ ਕੁ ਚਮਚ ਸੁੰਢ ਪਾਉਣੀ ਆ, ਸਿਰਫ ਇੰਨਾ ਕੁ। ਜਦੋਂ ਹਲਕਾ ਹਲਕਾ ਬਰਾਊਨ ਹੋਣ ਲੱਗ ਜਾਏ, ਇਹਦੇ ਵਿੱਚ ਸਵਾਦ ਅਨੁਸਾਰ ਲੂਣ ਪਾ ਦੇਣਾ ਥੋੜ੍ਹਾ ਜਿਹਾ। ਫਿਰ ਥੋੜ੍ਹੀ ਹਲਦੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਭੁੰਨੋ, ਹਲਦੀ ਨੂੰ ਦੋ ਮਿੰਟ ਤਿੰਨ ਮਿੰਟ ਤੱਕ। ਫਿਰ ਇਹਦੇ ਵਿੱਚ ਲਾਲ ਮਿਰਚ ਪਾਊਡਰ ਪਾ ਕੇ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਵਾ ਤੁੜਕੇ ਦੇ ਵਿੱਚ। ਜਿਹੜਾ ਸਾਰਾ ਮਟੀਰੀਅਲ ਪਾਇਆ ਹੋਇਆ ਸੀ, ਉਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਚੰਗੀ ਤਰ੍ਹਾਂ ਬਰਾਊਨ ਹੋਣ 'ਤੇ, ਡਾਰਕ ਡਾਰਕ ਬਰਾਊਨ ਹੋ ਜਾਊਗਾ ਜਦੋਂ, ਉਦੋਂ ਹਲਕਾ ਸਿਮ 'ਤੇ ਕਰ ਦਿਓ ਗੈਸ ਨੂੰ। ਤੁਸੀਂ ਵਿੱਚ ਹਰੀ ਮਿਰਚ ਵੀ ਪਾ ਸਕਦੇ ਹੋ, ਪਰ ਮੈਨੂੰ ਜ਼ਿਆਦਾ ਇਹਦਾ ਕਲਰ ਵਧੀਆ ਹੁੰਦਾ ਜੇ ਰੈੱਡ ਕਲਰ ਦੀ ਮਿਰਚ ਪਾਵਾਂਗੇ। ਦੋ ਚਾਰ ਮਿਰਚ ਵੈਸੇ ਹੀ ਮੈਂ ਹਰੀਆਂ ਪਾਈਆਂ ਵਾ, ਮੈਂ ਵੈਸੇ ਜ਼ਿਆਦਾਤਰ ਤਾਂ ਲਾਲ ਮਿਰਚ ਹੀ ਪਾਉਂਦੀ ਹਾਂ। ਫਿਰ ਇਹਦੇ ਵਿੱਚ ਪਾਣੀ ਪਾ ਦੇਣਾ ਵਾ। ਲਾਲ ਮਿਰਚ ਪਾਉਣ ਨਾਲ ਇਹਦਾ ਕਲਰ ਬਹੁਤ ਸੋਹਣਾ ਆਉਂਦਾ ਵਾ ਅਤੇ ਖਾਣ ਨੂੰ ਵੀ ਨਜ਼ਾਰਾ ਹੀ ਆ ਜਾਂਦਾ ਵਾ।
ਮੈਂ ਕਮ ਸੇ ਕਮ ਇੰਨਾ ਪਾਣੀ ਪਾਇਆ ਵਾ। ਇਹਨੂੰ ਰਿੰਨਣਾ ਵੀ ਆ ਕਾਫੀ ਟਾਈਮ, ਦਸ ਤੋਂ ਪੰਦਰਾਂ ਮਿੰਟ ਤੱਕ। ਜਦੋਂ ਚੰਗੀ ਤਰ੍ਹਾਂ ਰਿੱਝੂਗਾ ਅਤੇ ਇਹਦੀ ਜਿਹੜੀ ਤਰੀ ਆ ਉਹ ਥੋੜ੍ਹੀ ਥਿੱਕ ਜਿਹੀ ਹੋ ਜਾਊਗੀ, ਫਿਰ ਇਹਨੂੰ ਬੰਦ ਕਰ ਦੇਣਾ। ਬਸ ਇਹੀ ਆ, ਸਭ ਤੋਂ ਬੈਸਟ ਚੀਜ਼ ਆ ਇਹ। ਜਿੱਦਾਂ ਜੁਆਇੰਟ ਪੇਨ ਹੁੰਦਾ ਹੋਵੇ, ਗਠੀਏ ਦੇ ਮਰੀਜ਼ਾਂ ਲਈ ਸਭ ਤੋਂ ਬੈਸਟ ਆ। ਜਿਹਨੂੰ ਜਿੱਦਾਂ ਬੇਵਾਦੀ ਦੀਆਂ ਚੀਜ਼ਾਂ ਵਾ, ਜੋੜ ਜੋੜ ਦਰਦ ਕਰਨ ਲੱਗ ਜਾਂਦੇ ਆ, ਵਾਲੀਆਂ ਚੀਜ਼ਾਂ ਖਾ ਕੇ ਹੋਰ ਤਿੱਖਾ ਹੋ ਜਾਂਦਾ ਸਰੀਰ, ਦਹੀਂ ਵਗੈਰਾ ਦਹੀਂ ਖਾ ਕੇ, ਲੱਸੀ ਵਗੈਰਾ ਪੀ ਕੇ, ਉਹ ਸਭ ਤੋਂ ਬੈਸਟ ਤਰੀ। ਇਹਦੇ ਵਿੱਚ ਹਰੇ ਮਟਰ ਵੀ ਪਾ ਸਕਦੇ ਹਾਂ ਕੱਢ ਕੇ ਆਪਾਂ। ਵੈਸੇ ਹੋਰ ਕੋਈ ਚੀਜ਼ ਨਹੀਂ ਪਾਈ ਦੀ, ਇਕੱਲੀ ਤਰੀ ਹੀ ਹੁੰਦੀ ਆ, ਸੁੰਡ ਹੁੰਦਾ ਵਾ, ਬਸ ਜਿਹੜੀਆਂ ਚੀਜ਼ਾਂ ਮੈਂ ਦੱਸੀਆਂ ਉਹ। ਇਸ ਨੂੰ ਚੰਗੀ ਤਰ੍ਹਾਂ ਰਿੱਝਣ ਦਿਓ। ਜਦੋਂ ਥਿੱਕ ਜਿਹੀ ਇਸ ਦੀ ਗ੍ਰੇਵੀ ਜਿਹੀ ਬਣ ਗਈ ਨਾ, ਥਿੱਕ ਜਿਹੀ, ਨਾ ਜ਼ਿਆਦਾ ਪਤਲੀ ਅਤੇ ਨਾ ਜ਼ਿਆਦਾ ਸੰਘਣੀ, ਅਤੇ ਫਿਰ ਤੁਸੀਂ ਇਹ ਤਰੀ ਨਾਲ ਜਿੱਦਾਂ ਮਤਲਬ ਕਿ ਰੋਟੀ ਖਾ ਸਕਦੇ ਹੋ ਆਰਾਮ ਨਾਲ। ਇਹ ਬਹੁਤ ਟੇਸਟੀ ਬਣਦੀ ਆ, ਤੁਸੀਂ ਇੱਕ ਵਾਰੀ ਟਰਾਈ ਕਰਕੇ ਬਣਾ ਕੇ ਦੇਖੋ, ਸਭ ਤੋਂ ਬੈਸਟ ਚੀਜ਼ ਆ। ਮਹੀਨੇ ਦੇ ਵਿੱਚ ਦੋ ਜਾਂ ਚਾਰ ਵਾਰੀ ਤਾਂ ਜ਼ਰੂਰ ਬਣਾ ਕੇ ਖਾਣੀ ਚਾਹੀਦੀ ਆ। ਹਫ਼ਤੇ ਦੇ ਵਿੱਚ ਇੱਕ ਵਾਰੀ ਜ਼ਰੂਰ ਬਣਾ ਕੇ ਤਰੀ ਇਹ ਖਾਵੋ ਅਤੇ ਬਹੁਤ ਟੇਸਟੀ ਬਣਦੀ ਆ। Thank you ਜੀ। ਤੁਸੀਂ ਵੀ ਟਰਾਈ ਕਰਿਓ ਅਤੇ ਖਾ ਕੇ ਫਿਰ ਮੈਨੂੰ ਦੱਸਿਓ ਵੀ ਕਿੰਨੀ ਟੇਸਟੀ ਬਣੀ ਆ। ਵਿੱਚ ਹਰੇ ਮਟਰ ਵੀ ਪਾ ਸਕਦੇ ਆ ਤੁਸੀਂ ਕੱਢ ਕੇ ਤਾਜ਼ੇ, ਠੀਕ ਆ। ਉਹ ਜਿਹੜੇ ਫਰੀਜ਼ਰ ਵਾਲੇ ਹੁੰਦੇ ਆ ਨਾ ਪੈਕਟਾਂ ਵਿੱਚ, ਉਹ ਵਾਲੇ ਨਾ ਪਾਇਓ, ਦੂਸਰੇ ਜਿਹੜੇ ਮਟਰ ਮਿਲਦੇ ਆ ਹਰੇ, ਉਹ ਕੱਢ ਕੇ ਵਿੱਚ ਪਾਇਓ ਅਤੇ ਬਹੁਤ ਟੇਸਟੀ ਬਣਦੀ ਆ ਸਬਜ਼ੀ। ਬਣਾ ਕੇ ਅਤੇ ਟਰਾਈ ਕਰਕੇ ਜ਼ਰੂਰ ਦੱਸਿਓ। ਓਕੇ ਜੀ।